ਲੇਟ ਹੋਈ ਜਾਂਦੀ ਸੀ, ਮੇਰਾ ਪਰਸ ਦਿਓ, ਮੈਂ ਆ ਪਰਸ
ਬਾਗ ਜਾ ਭਾਈ, ਫਿਰ ਮੈਂ ਕੀ ਕਹਿਣਾ ਤੈਨੂੰ?
ਉਹ ਦੇ ਦੇ ਯਾਰ, ਇਹਨੇ ਜਾਣਾ ਯਾਰ ਡਿਊਟੀ।
ਚਾਹੀਦਾ।
ਕਿੱਥੇ ਜਾਓ ਫਿਰ, ਮੈਂ ਕਿਹੜਾ ਰੋਕਦਾ ਤੁਹਾਨੂੰ?
ਜਿੱਥੇ ਜਾਂਦੀ ਐ। ਉਹ ਫੜਾ ਤਾਂ ਦੇ ਦੇ।
ਲੈ, ਇਹਦੇ ਚ ਬੈਂਕ ਦੀ ਕਾਪੀ ਆ, ਪੈਸੇ ਕਢਾ ਲੂਗੀ ਇਹ।
ਓ ਯਾਰ, ਕਿਧਰੇ ਨਹੀਂ ਕਢਾਉਂਦੀ ਯਾਰ ਇਹ।
ਨ-
ਤੁਸੀਂ ਪਰਸ ਦਾ ਕੀ ਕਰਨਾ, ਦੇ ਦੋ ਉਹਨੂੰ।
ਓਏ, ਮੇਰੀ ਗੱਲ ਸੁਣ ਲੈ, ਅੱਠ ਲੱਖ ਰੁਪਏ ਵਿਆਹ ਤੇ ਲਾਇਆ ਤੇ ਮੈਂ ਹਲੇ ਤਨਖਾਹਾਂ ਤਿੰਨ ਨੇ ਹੈਗੀਆਂ, ਹੁਣ ਭੇਜ ਦੂ ਪੇਕੇ।
ਉਹ ਕੋਈ ਨਹੀਂ,
ਮੈਂ ਪਹਿਲਾਂ ਕਰਜ਼ਾ ਲਾਹੂੰ ਭਾਈ ਆਪਦਾ।
ਖੜ ਜਾ, ਉਹ ਮੇਰੀ ਗੱਲ ਤਾਂ ਸੁਣ ਯਾਰ, ਤਨਖਾਹ ਪੈ ਗਈ, ਉਹ ਆਨਲਾਈਨ ਖਾਤੇ 'ਚ ਆ, ਇਹ ਕਢਾ ਕੇ ਦੇ ਦੂ ਤੈਨੂੰ।
ਬਾਈ, ਮੇਰੀ ਗੱਲ ਸੁਣ। ਮੈਂ ਅੱਜ ਜਾਊਂਗੀ ਨਾ ਬਾਈ, ਕਢਵਾ ਲਿਆਉਂਗੀ
ਹਾਂ।
ਵੀ ਜ਼ਿਆਦਾ ਸਿਆਣਾ ਨਾ ਬਣ ਓਏ, ਮੈਂ ਮੈਂਬਰੀ ਉਹੀ ਨਹੀਂ ਬਣਿਆ, ਇਹ ਲੈਤੀ ਹੈਗੀ ਇਹ।
ਮੈਂ।
ਉਹਦੀਆਂ ਨਾ ਚੀਜ਼ਾਂ ਨੇ ਵਿੱਚ, ਸਵੇਰੇ ਮੇਰੇ ਤੋਂ ਮੰਗ।
ਓ ਯਾਰ,
ਓਏ ਖਾਂਡਰੇ ਦੀ ਜਨਮ ਹੈ।
ਤੇ ਦੇ ਦੇ ਉਹਨੂੰ, ਤੂੰ ਕੀ ਕਰਨਾ ਪਰਸ ਦਾ?
ਉਹ ਚੀਕਾਂ ਪੈ ਜਾਣਗੀਆਂ, ਰਾਤ ਤਾਂ ਲਾ ਹੁੰਦਾ, ਰਾਤ ਵੀ ਕੱਸ 'ਚ ਪੈ ਕੇ ਪੈ ਨੂੰ।
ਮੈਂ ਮੈਂ ਨਹੀਂ ਦਿੰਦਾ ਯਾਰ ਭਾਈ, ਜਿੰਨਾ ਟਾਈਮ ਮੈਂ ਪੈਸੇ ਨਹੀਂ ਕਢਾਉਂਦਾ।
ਚਲ ਬਾਈ, ਮੇਰੀ ਗੱਲ ਸੁਣ, ਮੇਰਾ ਫੋਨ ਦੇ ਦੇ, ਚਲੋ ਇਹ ਚ ਕੱਢ ਕੇ।
ਆਹਾ ਹਾ ਹਾ ਹਾ, ਬੜੀ ਸਿਆਣੀ ਕਿਉਂ ਹੁੰਦੀ ਐ, ਟੈਲੀਫੋਨ ਤੇ ਪੰਜ ਮਿੰਟ ਚ ਰੁਪਈਆ ਇੱਧਰ ਉੱਧਰ ਉਹਦੀ ਕਰ ਦਿੰਦੀ ਐ ਇਹ।
ਤੈਨੂੰ ਕੀ ਪਤਾ ਇੱਧਰ ਉੱਧਰ ਕਰ ਦਿੰਦੇ ਵੀ ਮਰੀ ਜਾਣਾਗਾ।
ਮੈਂ ਪੰਜ ਸੌ ਰੁਪਏ ਨੇ ਪੰਜ ਮਿੰਟ ਚ ਮੈਨੂੰ ਉਹਦੀ ਕ- ਦਬ- ਚੀਜ਼ ਦਵਾ ਦੀ ਉਹਨੇ, ਕਹਿੰਦੀ ਲੈ ਫੜ ਲੈ ਜਾ।
ਕੀ ਦਵਾਇਆ ਤੈਨੂੰ?
ਆ ਕੁਛ ਨੀ, ਇੱਕ ਦਿਨ ਬਾਈ ਠੇਕੇ ਤੇ ਖੜਾ ਸੀ, ਕਹਿੰਦਾ ਗੂਗਲ ਪੇ ਕਰ ਦੇ, ਗੂਗਲ ਪੇ ਉੱਥੇ ਕੀਤੇ ਸੀਗੇ।
ਹਾਂ, ਗੁਲ ਗੁਲਗੁਲਾ ਪੇ ਕਰ ਦੂੰਗੀ ਉਹਦੀ ਇਹ।
ਕਿਉਂ ਕਰੇ ਤੀ ਫਿਰ?
ਵਾਰੀ ਵਾਰੀ ਫੋਨ ਕਰੀ ਗਿਆ ਬਾਈ, ਹੋਰ ਮੈਂ ਕੀ ਕਰਾਂ?
ਮੈਨੂੰ ਪੁੱਛ ਕੇ ਕਰ ਦਿੰਦੀ।
ਮੇਰੀ ਗੱਲ
ਮੇਰੀ ਗੱਲ ਸੁਣ, ਸਾਲੇ ਨੇ ਘੇਰ ਲਿਆ ਜਿਵੇਂ ਪੁਲਿਸ ਨੇ ਘੇਰਿਆ ਹੁੰਦਾ।
ਓ ਯਾਰ, ਇਹਦੇ ਵਿੱਚ ਦੇ ਸੌ ਕਾਗਜ਼ ਪੱਤਰ
ਬਾਈ, ਤੇ ਮੇਰਾ ਫੋਨ ਆਈ ਜਾਂਦਾ।
ਉਹ ਦੇ ਦੇ,
ਮੈਂ ਨਹੀਂ
ਨੇ ਯਾਰ।
ਉਹਦੀ
ਦਿੰਦਾ ਓਏ।
ਓਏ ਕੁੰਡੀਆਂ ਨੇ ਯਾਰ ਉੱਥੇ ਬੈਂਕ ਦੀਆਂ ਯਾਰ, ਖੁੱਲਣੀ ਨਹੀਂ ਯਾਰ ਫਿਰ।
ਮੰਮੀ ਦਾ ਫੋਨ ਆਈ ਜਾਂਦਾ ਹੈ।
ਬਾਈ, ਕੱਲ ਦਾ ਮੰਮੀ ਦਾ ਫੋਨ ਆਈ ਨਾ, ਫਿਕਰ ਕਰਦੀ ਹੋਊਗੀ, ਮੈਨੂੰ ਇੱਕ ਵਾਰ ਗੱਲ ਕਰ ਲੈਂਦੇ।
ਔਰ ਮੇਰੇ ਫੋਨ ਤੇ ਪੈ-
ਮੈਂ ਕਰ ਲੂੰ ਗੱਲ ਭਾਈ ਤੇਰੀ ਮਾਂ ਨਾਲ, ਪੁੱਛ ਕੇ ਸੁਨੇਹਾ ਲਾ ਦੂੰ ਵੀ ਕੀ ਸੁਨੇਹਾ ਲਾਉਣਾ, ਕੁੜੀ ਦਾ ਲਾ ਦੂੰਗਾ ਮੈਂ।
ਮੇਰੇ ਫੋਨ ਤੇ ਆਈ ਜਾਂਦਾ ਸੀ, ਕੋਈ ਜ਼ਰੂਰੀ ਗੱਲ ਕਰਨੀ ਹੈ, ਦੇ ਦੇ।
ਤੇਰੀ ਮਾਂ ਦੀ ਤੇਰੀ ਤੇ ਤੂੰ ਨਹੀਂ ਡਿੱਗਦੀ ਨਹੀਂ, ਆਪਦੇ ਕੰਮ ਕਰ ਲੈ।
ਬਾਈ, ਅੱਜ ਕਢਵਾ ਕੇ ਲਿਆ ਦੂੰ ਪੱਕਾ।
ਮੈਂ ਥਾਪੜਾ।
ਅੱਛਾ, ਅੱਜ ਅੱਜ ਦਾ ਦਿਨ ਤਾਂ ਦੇ ਦੇ ਫਿਰ, ਉਹਨੇ ਫਿਰ ਬੈਂਕ
ਮੇਰੀ ਗੱਲ ਸੁਣ ਲੈ, ਇਹਨੇ
ਭੈਣ ਦਾ ਸਕਰੀਨ ਤੋੜੇਗਾ, ਇੰਨਾ ਕਿਉਂ ਘੁੱਟ ਕੇ ਫੜ ਖਿਆ ਇਹ ਤਾਂ?
ਸਾਰਾ ਮੁੱਦਾ ਹੀ ਰੁਪਈਏ ਦਾ ਹੈ। ਜਦੋਂ ਰੁਪਈਆ ਤੁਸੀਂ ਕਢਾ ਕੇ ਤੇ ਪੇਕੇ ਮਾਰਿਆ।
ਉਹ ਦੇ ਦਾਂਗੇ ਯਾਰ, ਰੁਪਿਆ ਕਢਾ ਕੇ ਦੇ ਦਾਂਗੇ ਫਿਰ। ਹੁਣ ਇਹਦੇ ਵਿੱਚੋਂ ਹੀ ਨਿਕਲੂ, ਫੜਾ ਤਾਂ ਤੇ ਤਾਂ ਹੀ ਕਢਾਊਗੀ, ਤੂੰ ਕੱਲਾ ਕਢਾ ਲੇਗਾ? ਹੁਣ ਏਟੀਐਮ ਚ ਆ, ਹੁਣ ਤੈਨੂੰ ਏਟੀਐਮ ਪਿੰਨ ਦਾ ਪਤਾ ਹੈ?
ਮੈਂ ਆਪ ਦਸ ਵਜੇ ਬੈਂਕ ਖੁੱਲ ਜੂ, ਮੈਂ ਆਪ ਕਢਾ ਲੂ।
ਉਹ ਏਟੀਐਮ ਪਿੰਨ ਲਾਉਣਾ ਪੈਂਦਾ ਉਹਦਾ, ਤੈਨੂੰ ਪਤਾ ਨਹੀਂ?
ਆਪ ਹੀ ਲਵਾ ਲੂੰ ਪਾਚਾ, ਮੈਨੂੰ ਪਿੰਡ ਨਹੀਂ ਲੈਣਾ ਆਉਂਦਾ ਹੈ, ਮੈਨੂੰ ਸਿਖਾਵੇਂਗਾ ਮੈਂ- ਮੈਂਬਰ ਨੂੰ ਪੰਚਾਇਤ ਨੂੰ?
ਜੱਸੇ, ਮੈਂ ਜਾਂਦੀ ਨਹੀਂ।
ਓਏ ਉਹ ਪਿੰਨ ਕਿਉਂ ਕਲੇਸ਼ ਕਰਦਾ ਹੁੰਨਾ ਯਾਰ ਤੂੰ?
ਸਾਰਾ ਪਿੰਡ ਮੈਂ ਚਲਾਉਣਾ।
ਅਗਲੀ ਨੇ ਡਿਊਟੀ ਜਾਣਾ ਯਾਰ।
ਜਦੋਂ ਹਰ ਇੱਕ ਵਾਰੀ ਤਨਖਾਹ ਹੁੰਦੀ ਆਹੀ ਰੌਲਾ ਹੁੰਦਾ, ਮੈਂ ਜਾਂਦੀ ਨਹੀਂ, ਮੈਂ ਤਾਂ ਹਟ ਜੰਨੀ ਬਸ।
ਮੁੱਦਾ ਤਾਂ ਪੈਸੇ ਦਾ ਭਾਈ, ਤੈਨੂੰ ਮੈਂ ਪੈਸੇ ਨੂੰ ਰੋਕਦਾ ਵੀ ਪੈਸੇ ਮੇਰੇ ਹੱਥ ਤੇ ਧਰ, ਤੈਨੂੰ ਐ ਹੁੰਦਾ ਵੀ ਮੈਂ ਚੜੇ ਮਹੀਨੇ ਰੁਪਈਏ ਉੱਥੇ ਫੜਾ ਦਾਂ ਪੇਕੇ।
ਕਿੱਦੇ ਫੜਾਏ ਆ ਬਾਈ? ਤੁਸੀਂ ਕਿੱਦੇ ਦੇਖ ਲਿਆ ਮੈਨੂੰ?
ਉਹ ਕਰਦੀਆਂ ਹੀ ਹੁੰਦੀਆਂ ਤੁਸੀਂ ਭਾਈ ਪੜ੍ਹੀਆਂ ਲਿਖੀਆਂ ਜੀਆਂ।
ਮੈਨੂੰ ਐਂ ਦੱਸ, ਪਿਛਲੀ ਵਾਰ ਸਾਰੀ ਤਨਖਾਹ ਤੁਹਾਨੂੰ ਫੜਾਈ ਆ ਕਿ ਨਹੀਂ ਫੜਾਈ ਗਈ? ਆਪ ਦੱਸੋ। ਇੱਕ ਰੁਪਈਆ ਵੀ ਨਹੀਂ।
ਮੈਂ ਲੈਤੀ ਐ ਮੈਂ।
ਚੱਲ ਐ ਕਰ, ਇਹਨੂੰ ਰੱਖਣ ਦੇ ਇਹਨੂੰ। ਐ ਕਰ, ਮੇਰੀ ਗੱਲ ਸੁਣ, ਤੈਨੂੰ ਫੋਨ ਵੀ ਨਵਾਂ ਉਸੇ ਚ ਹੀ, ਤੂੰ ਗੂਗਲ ਪੇ ਚਲਾ ਲਈ, ਤੈਨੂੰ ਏਟੀਐਮ ਵੀ ਨਵਾਂ ਦਵਾ।
ਚਲ ਮੈਂ ਕਰਦੀ ਹਾਂ।
ਤੂੰ ਰੱਖ ਇਹਨੂੰ, ਐਂ ਰੱਖ, ਐਂ ਰੱਖ ਚੰਗਾ।
ਦਬਾਈ ਦਬਾ ਕੇ
ਐਂ ਇਹਨੂੰ ਇਹਨੂੰ ਕੱਸ ਹੀ ਰੱਖ।
ਬੈਂਕ 'ਚੋਂ ਵੈਸੇ ਵੀ ਪੈਸੇ ਨਿਕਲ ਜਾਣਗੇ, ਪਰਸ ਨਾ ਦੇਂਗਾ ਤਾਂ।
ਹਾਂ।
ਰੋਟੀ ਬਣਾ ਲਓ ਮੇਰੇ ਸਾਲਿਓ, ਦੇਖ ਸਾਹਮਣੇ ਸ਼ਰੀਕ ਭਾਈ ਕਿਵੇਂ ਰੋਟੀ ਲਾਹੀ ਜਾਂਦੇ ਨੇ, ਕਿਵੇਂ ਫੁੱਲਦੀਆਂ ਨੇ ਗੁਲਗੁਲੇ ਵਾਂਗੂ।
ਮਾਰਨੇ ਕਿਹੜੀਆਂ ਪੁੱਲ ਨੇ ਗੁਲਗੁਲੇ ਵਾਂਗੂ।
ਕੋਈ ਨਹੀਂ, ਲਾ ਦਿੰਨੇ ਆ ਇਹਨੂੰ, ਕੁੜੀ ਨੂੰ ਦੋ ਪਰਸ।
ਬਾਈ।
ਮੇਰੀ ਗੱਲ।
ਦੇ ਦੇ।